जी सी मान साहब ने हमें आश्वासन दिया है कि वो हमारे को जस्टिस देंगे उन्होंने एज अ मेरे को गाड़ी में छोड़ते हुए मेरे सिर में हाथ रख के बोला कि आपको जस्टिस मिलेगा और आपको पंजाब की बेटी खाली हाथ नहीं जाएगी और आज उन्होंने मैंने जो कल मांग करी थी कि पंजाब की बेटी को खाली हाथ ना जाना दिया जाए उन्होंने आज मुझे आश्वासन दे के भेजा है कि शाम को छह बजे तक इस चीज का आप सबको नतीजा मिल जाए जी डिमांड हमारी वही थी कि जो हमारी तीन थी एफ और इनको अरेस्ट किया जाए या इनको ये दूसरी हमारी ये डिमांड थी कि एस एस पी नानक को पोस्टिंग किया जाए बिकॉज ये सारा लॉ एंड ऑर्डर उनका खराब किया हुआ था तीसरी हमारी डिमांड थी कि सी बी आई इंक्वायरी वो सारी चीज़ें उन्होंने बोला है हमें आश्वासन दिया है कि हर एक चीज हमारे सेटिसफेक्शन में वो करेंगे और हमने उनको भी वादा किया है कि जहाँ भी पंजाब में अगर उन्होंने आज जस्टिस दिया तो हम जहाँ भी वो, वो कहेंगे हम उनके साथ खड़े हैं मगर हम पंजाब को सुधारने के लिए उनके साथ खड़े हैं जहाँ भी हमारी जरूरत पड़ी सैनिक समेत जितने भी हमारे समय ये है सैनिक संगठन है वो उनके साथ खड़े हैं पंजाब को एक पीसफुल स्टेट बनाने हाँ, के लिए देता जी शाम छे बजे और मैं पहले सारे मीडिया का भी वापस एक बार थैंक्स कराँगी लोगों ने इस लड़ जंगेल दिता है सारे मेरे सैनिक भ्रा जेड़े उन्होंने मेरे ते, मेरे अफसर तो भी पहले ਐ ਮੇਰੇ ਪ੍ਰਾਣ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਪਹਿਲੇ ਆਪਣੇ ਆਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀਆਂ ਜਿਨ੍ਹਾਂ ਨੇ ਸਾਨੇ ਪਗਲ ਚੀਤ ਸੁਵਿਧਾ ਇਹਨਾਂ ਨੇ ਮੇਰਾ ਸਾਥ 1 ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਏ ਪੂਰੀ ਜਥਾ ਕਮੇਟੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਏ ਅੱਜ ਵੀ ਇਹੋ ਗੱਲ ਕਹੀ ਹੈ ਅਗਰ ਤਾਨੂੰ ਇਨਸਾਫ ਨਹੀਂ ਮਿਲਿਆ ਤੇ ਜਬ ਤੱਕ ਤਾਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਸਾਰੇ ਤਾਰੇ ਨਾਲ। ਮੈਂ ਸ਼ਾਮ 6 ਵਜੇ ਤੱਕ ਕਿਹੜੇ ਕਿਹੜੇ ਮੰਗੇ ਤੁਹਾਡੀ ਮੰਨ ਲਈ ਜੀ ਮੰਗ ਤੁਸੀਂ ਮੈਂ ਦੱਸ ਦਿੱਤੀ ਆ ਸਾਡੀ ਕੋਈ ਨਵੀਂ ਮੰਗ ਨਹੀਂ ਆ ਉਹੀ ਮੰਗਣ ਜਿਹੜੀ ਪਹਿਲੇ ਵੀ ਦਸੀਆਂ ਸੀਗੀਆਂ ਅਸੀਂ ਹੁਣ ਸ਼ਾਮ ਨੂੰ 6 ਵਜੇ ਤੱਕ ਵੇਟ ਕਰਦੇ ਆ ਐਂਡ ਆਈ ਥੈਂਕਸ ਭਗਵੰਨ ਮਾਨ ਜੀ ਟੂ ਲਿਸਨ ਟੂ ਮੀ ਐਂਡ ਸਾਡੀ ਅਪੀਲ ਨੂੰ ਜਿਹੜਾ ਉਹਨਾਂ ਨੇ ਐਕਸੈਪਟ ਕੀਤਾ ਆਈ ਐਮ ਵੈਰੀ ਥੈਂਕਫੁਲ ਟੂ ਹਿਮ ਕਰਨਲ ਬਾਠ ਦੇ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਪੂਰੀ ਗੱਲ ਉਹਨਾਂ ਨੇ ਪਰਿਵ ਕੀ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ ਸਾਡੇ 3.5 ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਐ ਐਜ਼ ਅ ਸੀਐਮ ਪੰਜਾਬ ਤੇ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਸੱਦ ਲਈ ਇਥੇ ਡੀਜੀਪੀ ਸਾਰੇ ਬੁਲਾ ਲਏ ਨੇ ਚੀਫ ਸੈਕਟਰੀ ਹੋਮ ਸੈਕਟਰੀ ਇਹਨੇ ਸ਼ਾਮ ਨੂੰ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ ਜਿਹੜੇ ਆ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ ਆ। ਸਰ ਸਟ ਨੇ ਇੱਕ ਨੰਬਰ ਜਾਰੀ ਕੀਤਾ ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ ਤੋਂ ਲੱਗਦਾ ਨਹੀਂ ਕਿ ਇੱਕ ਪਾਸੇ ਸੀਮ ਦਾ ਇਹੋ ਜਿਹਾ ਰਵੱਈਆ ਸੀਗਾ ਤੁਹਾਡੇ ਨਾਲ ਕਿ ਵਧੀਆ ਸੀਗਾ ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ ਲੋਕਾਂ ਨੇ ਕੋਈ ਹੋਰ ਵੀਡੀਓ ਭੇਜੇ ਜੇ ਨਹੀਂ ਦੇਖੋ ਮੇਰੀ ਗੱਲ ਸੁਣੋ ਵੀਡੀਓਜ਼ ਉਹੀ ਹੋਣਗੀਆਂ ਜੋ ਮੌਕੇ ਤੇ ਹੋਇਆ ਚਾਹੇ ਉਹ ਤੁਸੀਂ ਭੇਜੋ ਚਾਹੇ ਗੁਰਸੇ ਢਿੱਲੋਂੋਂ ਭੇਜਦੇ ਚਾਹੀ ਕੋਈ ਹੋਰ ਪੱਤਰਕਾਰ ਭੇਜਦੇ ਉਹਨੂੰ ਤੁਸੀਂ ਉਹਨੂੰ ਕੋਈ ਖੇਡਖਾਨੇ ਨਹੀਂ ਕਰ ਸਕਦੇ ਜਿਹੜਾ ਮਰਜੀ ਜੋ ਮਰਜੀ ਭੇਜੇ ਜੋ ਸਚਾਈ ਉਹ ਸਚਾਈ ਰਹਿਣੀ ਹੈ ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣੇ ਰਾਈ ਸਾਹਿਬ ਨੇ ਮੇਰੇ ਬਹੁਤ ਅੱਛੇ ਭਰਾ ਨੇ ਮੇਰੇ ਮੇਰਾ ਸਤਿਕਾਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਪਿਆਰ ਹੈ ਉਹਨਾਂ ਨਾਲ ਕੀ ਸਬੂਤਤਾ ਸੀ ਉਹ ਦੇ ਇਕੱਠੇ ਕਰੀ ਦੇ ਹੁੰਦੇ ਨੇ ਜਿਹੜੀ ਚੀਜ਼ ਕਿਸੇ ਨਾਸ਼ ਹੋ ਹੀ ਹੋਵੇ ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ ਚ ਵੀ ਦੇ ਚੁੱਕੇ ਹਾਂ ਮੀਡੀਆ ਚ ਵੀ ਦੇ ਚੁੱਕੇ ਹਾਂ ਪੈਨ ਡਰਾਈਵ ਚ ਵੀ ਦੇ ਚੁੱਕੇ ਹਾਂ ਕਿ ਕਿਹਨੇ ਕੁੱਟਮਾਰ ਕੀਤੀ ਕਿਉਂ ਕੀਤੀ ਕਿੰਨੇ ਵਜੇ ਕੀਤੀ ਸਾਰੇ ਚੀਜ਼ਾਂ ਦੇ ਚੁੱਕੇ ਹਾਂ ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਕਿ ਜ ਇਹਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੀ ਨਹੀਂ ਰਹੇ ਜਾਂਦਾ ਕਾਦੀ ਇਨਵੈਸਟੀਗੇਸ਼ਨ ਹੁੰਦੀ ਹੈ ਮੈਨੂੰ ਐਂ ਦੱਸੋ ਜਦੋਂ ਐਸਐਸਪੀ ਨਾਨਕ ਸਿੰਘ ਸਾਹਿਬ ਨੇ ਤੇ 12 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ ਤਾਂ ਕੁਝ ਸੋਚ ਕੇ ਕੀਤੇ ਹੋਣਗੇ ਦੋਸ਼ੀ ਸੀਗੇ ਤਾਂ ਹੀ ਕੀਤੇ ਨੇ ਬਾਕੀ ਮੁਲਾਜ਼ਮ ਨਹੀਂ ਕੀਤੇ ਸੋ ਆ ਤਾਂ ਸਿਰਫ ਟਾਈਮ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਆਂ ਚੂਹਾ ਪਹਿਲੂ ਹੁੰਦਾ ਹੈ ਵੀ ਆ ਆਪਾਂ ਚੈੱਕ ਨਹੀਂ ਕੀਤਾ ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ ਇਸ ਤੋਂ ਬਾਅਦ ਤਾਂ ਫਿਰ ਆਈ ਨਹੀਂ ਜਾਂਦਾ ਤਾਂ ਮੈਨੂੰ ਐਸਐਸਪੀ ਨੂੰ ਟਰਾਂਸਫਰ ਕਰ ਐਸਐਸਪੀ ਐਸਐਸਪੀ ਨੂੰ ਟਰਾਂਸਫਰ ਹੀ ਕਰ ਰਹੇ ਨੇ ਸ਼ਾਮ ਨੂੰ 5 ਵਜੇ ਤੱਕ 6 ਵਜੇ ਤੱਕ ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ ਉਹ ਵੀ ਤੇ ਵੀ ਮਾਨਸਾਹਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ 6 ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸ਼ਾਮ ਨੂੰ 5 ਵਜੇ 'ਚ ਸਾਹਰੇ ਨਹੀਂ ਆ ਜਾਣਾ ਤੇ ਇਹ ਕਾਰਵਾਈ ਹੋਊਗੀ ਮੈਨੂੰ ਪੂਰੀ ਉਮੀਦ ਆਨ ਲੱਗਦਾ ਏ ਤੁਹਾਡੇ ਤੁਹਾਡੇ ਇਸ ਮੈਟਰ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੀਸਟ ਡਿਪਾਰਟਮੈਂਟ ਦੇ ਦੇਖੋ ਪ੍ਰੈਸ਼ਰਾਈਜ਼ ਹੈ ਜਿਹੜੇ ਮੇਰੇ ਸ਼ੁਭਚਿੰਤਕ ਪੁਲਿਸ ਆਫਸਰ ਹੈਗੇ ਨੇ ਉਹਨਾਂ ਨੇ ਮੈਨੂੰ ਕਿਹਾ ਸੀ ਢਿੱ ਕੀ ਜਿਹੜੇ ਪੁਲਿਸ ਅਫਸਰ ਨੇ ਕਿਉਂਕਿ ਤੁਸੀਂ ਪੂਰੇ ਪੰਜਾਬ ਦੇ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅਜ ਤੱਕ ਕਿਸੇ ਨੇ ਅਜ ਤੱਕ ਪੰਜਾਬ ਦੇ ਪੁਲਿਸ ਨਾਲ ਐਡਾ ਸਟੈਂਡ ਨਹੀਂ ਲਿਆ ਜਿਵੇਂ ਤੁਸੀਂ ਲੈ ਕੇ ਬੈਗੇ ਤੇ ਹੁਣ ਆਪਣਾ ਧਿਆਨ ਰੱਖਿਓ ਆਹ ਕਹਿੰਦੇ ਤੁਹਾਨੂੰ ਅਗਾਂਹਾ ਕਰ ਰਹੇ ਮੈਂ ਤੁਹਾਡੇ ਤਰ੍ਹਾਂ ਦੇ ਤੁਹਾਡੇ ਦੇ ਤਿੰਨ ਤਰ੍ਹਾਂ ਦੇ ਪਰਚੇ ਪਾਉਣ ਬਾਰੇ ਪੰਜਾਬ ਪੁਲਿਸ ਸਾਰੇ ਸੋਚ ਰਹੇ ਨੇ ਕਿਸੇ ਲੇਡੀ ਦਾ ਪਰਚਾ ਜਿਵੇਂ ਧਰਮ ਦੇ ਪ੍ਰਦਰਸ਼ਨ ਚ ਆਪਾਂ ਕਰਦੇ ਆਂ ਪੋਲੀਟੀਕਲ ਆ ਜਾਂ ਹੋਰ ਵੀ ਕਰਦੇ ਆਂ ਵੀ ਉੱਥੇ ਕਿਸੇ ਸਰਦਾਨੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਗੱਡੀ ਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਹਥਿਆਰ ਉਹਦਾ ਵੀ ਪਰਚਾ ਪਾਉਣ ਦੀ ਹਤਿਆਰੀ ਕਰਦੇ ਨੇ ਆਪਣਾ ਧਿਆਨ ਰੱਖਿਓ ਉਹ ਕੱਲ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀਏ ਰਾਜਨਾਰ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕਿਆ ਹਾਂ ਰਿਟਰਨ ਵੀ ਦੇ ਚੁੱਕਿਆ ਹਾਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੈਂ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕਿਆ ਹਾਂ ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕਿਆ ਕਿ ਇਹ ਆ ਘਟਨਾ ਮੇਨ ਨਾਲ ਵਾਪਰ ਸਾਜੀ ਹੈ ਤੇ ਪੂਰੀਆਂ ਉਹਨਾਂ ਨੂੰ ਅਗ੍ਹਾ ਕਰ ਚੁੱਕੇ ਹਾਂ ਤੇ ਮੈਨੂੰ ਆਸ ਹੈ ਬੰਦੀ ਕਾਰਵਾਈ ਸਾਰਿਆਂ ਤੇ ਹੋਊਗੀ ਜਿਹੜੇ ਵੀ ਆ ਕਰਨਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਮੈਂ ਸੱਚਾ ਹਾਂ ਸੱਚ ਦੀ ਲੜਾਈ ਲੜਦੇ ਹਾਂ ਪੂਰੇ ਤਖੜੇ ਹੋ ਕੇ ਲੜਾਂਗੇ